ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਇੱਕ ਨੌਜਵਾਨ ਸੈਲੂਨ ਤੋਂ ਆਪਣੇ ਘਰ ਨੂੰ ਵਾਪਸ ਜਾ ਰਿਹਾ ਹੁੰਦਾ ਤੇ ਅਚਾਨਕ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਉਸ ਨੌਜਵਾਨ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲੇ ਕੀਤੇ ਜਾਂਦੇ ਨੇ, ਜਿਸ ਦੌਰਾਨ ਉਹ ਨੌਜਵਾਨ ਹੈ ਜਿਹੜਾ ਗੰਭੀਰ ਜ਼ਖਮੀ ਹੋ ਜਾਂਦਾ। ਤਾਂ ਮੌਕੇ ਤੇ ਲੋਕ ਮੌਜੂਦ ਹੁੰਦੇ ਨੇ, ਚੀਕ ਚਿਹਾੜਾ ਪੈ ਜਾਂਦਾ ਤਾਂ ਲੋਕ ਉਸ ਨੂੰ ਚੁੱਕ ਕੇ ਹਸਪਤਾਲ ਲੈ ਜਾਂਦੇ ਨੇ ਤੇ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਉਸ ਨੌਜਵਾਨ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਮਾਮਲਾ ਜਿਹੜਾ ਮੋਗੇ ਤੋਂ ਸਾਹਮਣੇ ਹੈ, ਜਿੱਥੇ ਇੱਕ ਮ੍ਰਿਤਕ ਨੌਜਵਾਨ ਜਿਸ ਦੀ ਉਮਰ ਮਹਿਜ਼ ਇੱਕੀ ਸਾਲਾਂ ਦੱਸੀ ਜਾ ਰਹੀ ਹੈ, ਉਸ ਦਾ ਨਾਮ ਹਰਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ। ਦੱਸਦੀ ਹੈ ਕਿ ਉਹ ਸੈਲੂਨ ਤੋਂ ਘਰ ਨੂੰ ਵਾਪਸ ਪਰਤ ਰਿਹਾ ਹੁੰਦਾ ਤਾਂ ਅਚਾਨਕ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਉਸ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਤੇ ਹਮਲੇ ਤੋਂ ਬਾਅਦ ਉਹ ਇਸ ਤਰੀਕੇ ਦੇ ਨਾਲ ਜ਼ਖਮੀ ਹੋ ਜਾਂਦਾ ਹੈ ਕਿ ਜਦੋਂ ਹੀ ਉਸ ਨੂੰ ਹਸਪਤਾਲ ਲੈ ਜਾਇਆ ਜਾਂਦਾ, ਹਸਪਤਾਲ ਲੈ ਜਾਂਦੇ ਇਲਾਜ ਦੌਰਾਨ ਉਸ ਨੌਜਵਾਨ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਤਾਂ ਬਿਲਕੁਲ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਨਿਕਲ ਕੇ ਸਾਹਮਣੇ ਆਇਆ ਕਿ ਪੁਲਿਸ ਨੇ ਜਿਹੜੀ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ ਤੇ ਪੁੱਛਗਿੱਛ ਦੌਰਾਨ ਹੈ ਜਿਹੜਾ ਪੁਲਿਸ ਨੇ ਵਿਅਕਤੀਆਂ ਨੂੰ ਆ ਜਿਹੜਾ ਕਾਬੂ ਵੀ ਕਰ ਲਿਆ। ਤਾਂ ਬਿਲਕੁਲ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਹੋ ਰਹੀਆਂ ਜਿਹੜੀਆਂ ਘਟਨਾਵਾਂ ਦੀ ਗਿਣਤੀ ਵੱਧਦੀ ਨਜ਼ਰ ਆ ਰਹੀ ਹੈ। ਜੀ ਹਾਂ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਫਿਰ ਉਸ ਤੋਂ ਬਾਅਦ ਇਹ ਵੀ ਖਬਰਾਂ ਦੇਖਣ ਨੂੰ ਮਿਲਦੀਆਂ ਨੇ ਕਿ ਲੁੱਟ-ਖੋਹ ਕਰਨ ਦੇ ਲਈ ਉਸ ਤੇ ਹਮਲਾ ਕੀਤਾ ਜਾਂਦਾ। ਪਰ ਆਖਿਰਕਾਰ ਇਹ ਕੀ ਹੈ ਪੂਰਾ ਮਾਮਲਾ, ਇਹ ਤਾਂ ਪੁਲਿਸ ਹੀ ਦੱਸੇਗੀ।
ਇੱਕ ਦੋ ਵਾਰੀ ਕਿਤੇ ਗਏ ਹੋਣੇ ਆ, ਸਾਨੂੰ ਦੱਸਿਆ ਨੀਗਾ।
ਕਾਹਦੀ ਦੁਕਾਨ ਸੀਗੀ ਜੀ ਮੁੰਡੇ ਦੀ?
ਉਹਦੀ ਸਲੂਨ ਦੀ ਸੀਗੀ।
ਕਿੰਨੀ ਉਮਰ ਹੈ ਜੀ ਮੁੰਡੇ ਦੀ?
ਉਹਦੀ ਹੋਊਗੀ ਵੀਹ ਬਾਈ ਸਾਲ ਦੀ ਉਮਰ।
ਵਿਆਹਿਆ ਸੀਗਾ ਜੀ?
ਨਹੀਂ ਜੀ, ਮੰਗਿਆ ਹੀ ਸੀਗਾ ਹਜੇ ਤਾਂ।
ਕਿੰਨੇ ਦਿਨ ਪਹਿਲਾਂ ਮੰਗਣੀ ਹੋਈ ਸੀ?
ਉਹਦਾ ਹੋ ਗਿਆ ਮਹੀਨਾ ਕੁ।
ਹੂੰ। ਹੁਣ ਕਿਵੇਂ ਕੀ ਮਤਲਬ ਪਤਾ ਲੱਗਿਆ ਵੀ ਕਿਵੇਂ ਮ- ਮੌਤ ਹੋਈ ਹੈ ਜੀ?
ਬਹੁਤ ਬਸ ਇੰਨੀ ਕੁ ਸਾਡੇ ਨਾਲ ਮਾੜੀ ਜੀ ਗੱਲ ਹੋਈ ਆ, ਬਾਅਦ ਚ ਉਹਨਾਂ ਨੇ ਕਿੰਨੇ ਜਾਣੇ ਆ ਗਏ ਆ, ਘੇਰਾ ਪਾ ਲਿਆ, ਭੱਜਿਆ ਮੂਹਰੇ, ਮੁੜ ਕੇ ਬਸ ਸੱਟ ਲਿਆ। ਕਿਸੇ ਦੇ ਘਰੇ ਵੀ ਵੜਨ ਦੀ ਕੋਸ਼ਿਸ਼ ਕੀਤੀ, ਕਿਸੇ ਨੇ ਨਹੀਂ ਛਡਾਇਆ, ਬਸ ਵੱਢ ਟੋਕੀ ਕਰਕੇ ਮੁੜ ਗਏ।
ਕਾਹਦੇ ਨਾਲ ਮਾਰਿਆ ਜੀ? ਕੀ ਸੀਗੇ?
ਖੰਡੇ ਕਿਰਪਾਨਾਂ ਸੀ ਉਹਨਾਂ ਕੋਲੇ।
ਕੀ ਮੰਗ ਕਰਦੇ ਹੋ ਜੀ ਹੁਣ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ, ਸੁੱਟਣੇ ਨਹੀਂ ਚਾਹੀਦੇ। ਜਿਵੇਂ ਮੇਰੇ ਪੁੱਤ ਨੂੰ ਵੱਢ ਟੁੱਕ ਕੇ ਮਾਰਿਆ, ਉਵੇਂ ਹੀ ਮਾਰਨੇ ਚਾਹੀਦੇ ਉਹ।
ਮਾਤਾ ਜੀ, ਪਤਾ ਕੌਣ ਆ ਬੰਦੇ? ਕੋਈ ਪਹਿਲਾਂ ਜਾਣ ਪਛਾਣ ਸੀ ਉਹਨਾਂ ਨਾਲ?
ਇਹ ਨਹੀਂ ਮੈਨੂੰ ਹੁਣ ਇੰਨਾ ਪਤਾ ਹੈਗਾ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਕੀ ਭਾਨਾ ਵਰਤਿਆ ਅੱਜ ਤੁਹਾਡੇ ਲੜਕੇ ਨੇ?
ਭਾਣਾ ਜੀ, ਮੇਰਾ ਬੇਟਾ ਨਾ ਦੁਕਾਨ ਵਧਾ ਕੇ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਇਹਨਾਂ ਨੇ ਅਣ- ਜਿਹੜੇ ਆਪਣੇ ਭੁੱਲਰ ਆ, ਪੰਕਜ ਚੋਪੜਾ, ਇਹਦੇ ਘਰ ਵਾਲੀ, ਇਹਦਾ ਭਰਾ, ਇਹਨਾਂ ਨੇ ਜਦੋਂ ਇਹਨੂੰ ਘੇਰ ਲਿਆ, ਉੱਥੋਂ ਇਹ ਭੱਜਿਆ, ਭੱਜ ਕੇ ਮਹਿਰੇ ਵਾਲੀ ਗਲੀ ਨੂੰ ਭੱਜ ਗਿਆ। ਉਸ ਤੋਂ ਬਾਅਦ ਉੱਥੇ ਜਾ ਕੇ ਇਹਨਾਂ ਨੇ ਜੀ ਤੇਜ਼ ਹਥਿਆਰ ਨਾਲ ਇਹਨਾਂ ਦੀ ਮੌਤ ਕਰਤੀ ਜੀ।
ਨਹੀਂ, ਇਹਨਾਂ ਨੇ ਫਿਰ ਉੱਥੋਂ ਪਹਿਲੇ ਹੀ ਪਲਾਨ ਕਰਕੇ ਬਣਾਇਆ ਕਿ ਮਗਰ ਲੱਗੇ ਹੋਏ ਸੀ?
ਇਹ ਮਗਰ ਲੱਗੇ ਹੋਏ ਜੀ, ਰੇਕੀਆਂ ਰੁਕੀਆਂ ਕਰਦੇ ਸੀਗੇ।
ਕੋਈ ਪੁਰਾਣੀ ਰੰਜਿਸ਼, ਕੋਈ ਪੁਰਾਣਾ ਰੌਲਾ ਇਹਨਾਂ ਦਾ?
ਇਹਨਾਂ ਨਾਲ ਜੀ ਕੋਈ ਰੌਲਾ ਨਹੀਂ ਆਪਣਾ ਤਾਂ, ਇਹੋ ਜਿਹਾ ਕੋਈ ਜਾਤੀ ਰੌਲਾ ਨਹੀਂ ਹੈਗਾ ਜੀ।
ਤੇ ਇਹਨਾਂ ਨੇ ਪ- ਮਾਰਿਆ ਕੀ ਇਹਨਾਂ ਦੇ?
ਇਹਨਾਂ ਦੀ ਖੰਡੇ ਖੁੰਡੇ ਮਾਰ ਕੇ ਇਹ ਇਹਨਾਂ ਨੇ, ਤੇਜ਼ਧਾਰ ਹਥਿਆਰ ਸੀ ਇਹਨਾਂ ਕੋਲੇ, ਦੋ ਬੱਚੇ ਅਣਪਛਾਤੇ ਵੀ ਬੰਦੇ ਸੀਗੇ ਵਿੱਚ ਜਿਹੜੇ ਅਨਮੋਲ ਹੁੰਦੇ ਆ।
ਇਹ ਘਟਨਾ ਕਿੱਥੋਂ ਦੀ ਹੈ?
ਇਹ ਜੀ ਆਪਣੀ ਮੋਗਾ ਦੀ ਹੈ ਜੀ, ਮਹਿਰਾ ਵਾਲੀ ਗਲੀ ਦੀ।
ਮੇਰੇ ਵਾਲੀ ਗਲੀ ਦੀ ਹੈ?
ਹਾਂਜੀ।
ਉੱਥੇ ਲੈ ਜਾ ਕੇ ਮਾਰਿਆ?
ਹਾਂਜੀ, ਇਹ ਭੱਜਿਆ ਜੀ ਇਹ।
ਤੁਹਾਨੂੰ ਕਿਵੇਂ ਪਤਾ ਲੱਗਾ?
ਮੈਨੂੰ ਜੀ ਮੇਰੀ ਜਿਹੜੀ ਇਹਦੀ ਮੰਗੇਤਰ ਆ ਮੇਰੇ ਬੇਟੇ ਦੀ, ਉਹਨੇ ਮੈਨੂੰ ਦੱਸਿਆ, ਮੈਨੂੰ ਕਿ ਡੈਡੀ ਭਾਜਾ ਵੀ ਸਫਰੀ ਦੇ ਉਹਨਾਂ ਨੇ ਸੱਟਾਂ ਮਾਰਤੀਆਂ। ਉਸ ਤੋਂ ਬਾਅਦ ਮੈਂ ਉਸੇ ਟਾਈਮ ਚਲਾ ਗਿਆ ਜੀ। ਜਦੋਂ ਮੈਂ ਗਿਆ ਉਸ ਟਾਈਮ ਨੂੰ ਇਹ ਹਸਪੀਟਲ ਲੈ ਗਏ ਸੀਗੇ। ਜਦੋਂ ਮੈਂ ਉੱਥੇ ਗਿਆ ਮੈਂ ਤੇ ਦੇਖਿਆ ਮੈਂ ਉਹਦੀ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਸੀ। ਉਸ ਤੋਂ ਬਾਅਦ ਮੈਡੀਸਿਟੀ ਦੇ ਵਿੱਚ ਅਸੀਂ ਹਸਪੀਟਲ ਦਾਖਲ ਕਰਾਇਆ, ਉੱਥੇ ਜਾ ਕੇ ਇਹਦੀ ਇਹਦੀ ਮੌਤ ਹੋ ਗਈ।
ਕੀ ਨਾਮ ਕੀ ਹੈ ਮੁੰਡੇ ਦਾ?
ਇਹਦਾ ਨਾਂ ਜੀ ਹਰਵਿੰਦਰ ਸਿੰਘ ਹੈ ਜੀ।
ਕੀ ਕੰਮ ਕੀ ਕਰਦਾ?
ਸਲੂਨ ਦਾ ਕੰਮ ਕਰਦਾ ਸੀਗਾ ਜੀ।
ਇਹ ਰਾਤੀ ਸਲੂਨ ਤੋਂ ਵਾਪਸ ਆ ਰਹੇ?
ਹਾਂਜੀ, ਨੌ ਵਜੇ ਦੀ ਘਟਨਾ ਜੀ ਇਹ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਕਰ
ਬਸ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਤੁਸੀਂ ਪੁਲਿਸ ਕੰਪਲੇਂਟ ਕਰਦੇ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੈ ਜੀ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਇਹੋ ਜਿਹੀ ਘਟਨਾ ਕਿਸੇ ਨਾਲ ਹੋਰ ਨਾ ਨਾ ਹੋਵੇ। ਸਾਡਾ ਤਾਂ ਬੇਟਾ ਜਾਣ ਵਾਲਾ ਚਲਾ ਗਿਆ ਵਾ, ਪਰ ਹੋਰ ਕਿਸੇ ਨਾਲ ਨਹੀਂ ਇਹ ਘਟਨਾ ਹੋਣੀ ਚਾਹੀਦੀ।